ਹਾਂਜੀ ਦੋਸਤੋ ਜੀ, ਟਾਈਮ ਹੋ ਗਿਆ ਗਿਆਰਾਂ ਦਾ ਤੇ ਆਪਾਂ ਆਏ ਆ ਫਾਰਮ ਤੇ, ਤੇ ਆਜੋ ਛੱਡੀਏ ਮੁਰਗੀਆਂ ਬਾਹਰ। ਚਲੋ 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 ਚਲੋ, ਪਾਸੇ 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 ਪਾਸੇ। ਤੂੰ ਤੈਨੂੰ ਲੱਗਦੀ ਨਹੀਂ ਯਾਰ। ਅੱਜ ਨਾ ਮੁਰਗੀਆਂ ਵੈਸੇ ਵੀ ਆਪਾਂ ਲੇਟ ਛੱਡੀਆਂ ਸੀਗੀਆਂ, ਕਿਉਂਕਿ ਅੱਜ ਸਵੇਰੇ ਠੰਡ ਬਹੁਤ ਸੀ ਬਾਹਰ, ਤੇ ਤਾਂ ਕਰਕੇ ਨਾ ਉਹ ਜਿਹੜੀ ਉਹ ਵਾਲੀ ਮੁਰਗੀ ਆ, ਉਹ ਜਦੋਂ ਮੈਂ ਸਵੇਰੇ ਦਾਣਾ ਪਾਉਣ ਆਇਆ ਸੀ ਉਦੋਂ ਦੀ ਬਾਹਰ ਹੀ ਆ। ਲਓ ਜੀ, ਕਿਵੇਂ ਲੱਗ ਗਈਆਂ ਰੂੜੀ ਨੂੰ ਜਾ ਕੇ। ਚਲੋ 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 ਚਲੋ। ਤੇ ਇੱਧਰ ਵੇਖੀਏ ਕੀ ਮਾਹੌਲ ਚਾਲ ਆਂਡਿਆਂ ਦਾ। ਮੀਟਰ ਦਈਏ ਕਰ ਬੰਦ। ਹਾਂ ਵੀ, ਚਲੋ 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 ਚਲੋ। ਲਓ ਜੀ, ਆਂਡੇ ਛਾਂਡੇ ਤਾਂ ਹੋਏ ਪਏ ਜੇ, ਤੇ ਵੇਹਨੇ ਆਪਾਂ ਲੈ ਕੇ ਆਉਂਦੇ ਕੋਈ ਭਾਂਡਾ। ਇੱਕ ਉਹ ਪਿਆ ਆਂਡਾ। ਚਲੋ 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 ਚਲੋ। ਆ ਚੈੱਕ ਕਰੋ ਯਾਰ, ਮੌਸਮ ਨਾ ਅੱਜ ਨਾ ਬੜਾ ਠਰਿਆ ਠਰਿਆ ਏ, ਤੇ ਤਾਂ ਆਪਾਂ ਅੱਜ ਮੁਰਗੀਆਂ ਲੇਟ ਹੀ ਬਾਹਰ ਛੱਡੀਆਂ ਹੈਗੀਆਂ। ਤੇ ਵੈਸੇ ਮੇਰਾ ਪਹਿਲਾਂ ਇਰਾਦਾ ਸੀਗਾ ਕਿ ਲੇਟ ਛੱਡਾਂਗੇ, ਪਰ ਇਹ ਨਾ ਅੰਦਰ ਕਾਹਲੀਆਂ ਬੜੀਆਂ ਪਈਆਂ ਹੋਈਆਂ ਸੀਗੀਆਂ, ਤੇ ਚਲੋ ਮੈਂ ਕਿਹਾ ਫਿਰ ਛੱਡ ਹੀ ਦਿੰਦੇ ਹਾਂ, ਹੋਰ ਕੀ ਆ। ਲਓ ਜੀ, ਉਧਰ ਫੈਲ ਫੁੱਲ ਗਈਆਂ। ਹਾਂਜੀ, ਜਾਣਾ? ਚਲੋ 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 ਚਲੋ, ਤੁਸੀਂ ਵੀ ਚੱਲ ਜਾਓ, ਘੁੰਮ ਫਿਰ ਆਓ। ਲਓ ਜੀ, ਆਪਣਾ ਗੰਜੀ ਧੌਣ ਵਾਲਾ ਮੁਰਗਾ। ਕੁੜੀ ਐਂ ਲੱਗਦਾ ਜਿਵੇਂ ਉੱਤੇ ਨਾ ਸਿਰ ਤੇ ਟੋਪੀ ਰੱਖੀ ਹੁੰਦੀ ਜਾਂਦੇ ਆ। ਚਲੋ ਜੀ, ਚਲੋ ਚਲੋ, ਨਿਕਲ ਜਾਓ ਨਿਕਲ ਜਾਓ ਨਿਕਲ ਜਾਓ। ਇੱਧਰ ਮਾਹੌਲ ਚਾਲ ਹੈਗਾ ਕੁਛ ਥੱਲੇ ਪਏ ਆਂਡੇ। ਅੱਜ ਨਾ ਆਪਾਂ ਵੈਸੇ ਵੀ ਨਾ ਲੱਕੜ ਦਾ ਬੂਰਾ ਲੈ ਕੇ ਆਏ ਹੈਗਾ, ਆਪਾਂ ਸਾਰਾ ਥੱਲੇ ਖਿਲਾਰ ਦੇਣਾ ਹੈ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ ਤੇ ਉਹ ਥੋੜ੍ਹਾ ਜਿਹਾ ਗਰਮ ਰੱਖੂਗਾ ਮੁਰਗੀਆਂ ਨੂੰ। ਤੇ ਬਾਕੀ ਜਿਹੜਾ ਵੀ ਮੇਰਾ ਭਰਾ ਦੇਸੀ ਆਂਡੇ ਖਾਣ ਦਾ ਸ਼ੌਕੀਨ ਆ, ਆਪਾਂ ਹੇਠਾਂ ਨੰਬਰ ਪਾ ਦੇਵਾਂਗੇ ਤੇ ਤੁਸੀਂ ਕਾਲ ਕਰ ਸਕਦੇ। ਜ਼ਿਲ੍ਹਾ ਆਪਣਾ ਤਰਨਤਾਰਨ ਆ ਜੀ। ਆ ਜੀ ਮਾਹੌਲ ਆਪਣੇ ਸਵੇਰ ਦੇ ਫਾਰਮ ਦਾ।
ਅੱਜ ਨਾ ਵੈਸੇ ਵੀ ਆਪਾਂ ਨਾ ਆਂਡੇ ਯਾਰ ਜਲਦੀ ਇਕੱਠੇ ਕਰ ਲੈਣੇ ਆ, ਤੇ ਮਤਲਬ ਅੱਗੇ ਬਾਰਾਂ ਵਜੇ ਆਪਾਂ ਇਕੱਠੇ ਕਰਦੇ ਹੁੰਦੇ ਆ। ਅੱਜ ਥੋੜਾ ਮੈਂ ਹੁਣੇ ਹੀ ਮਤਲਬ ਲੈ ਕੇ ਆਉਣਾ ਭਾਂਡਾ, ਕਿਉਂਕਿ ਆਪਣੇ ਤੋਂ ਆਰਡਰ ਹੈਗਾ ਏ ਤੇ ਉਹ ਆਪਾਂ ਅੱਜ ਪਹੁੰਚਾਉਣਾ ਏ ਅੰਮ੍ਰਿਤਸਰ। ਤੇ ਬਾਰਾਂ ਵਜੇ ਬੱਸ ਜਾਂਦੀ ਆ ਇੱਥੋਂ, ਤੇ ਗਿਆਰਾਂ ਦਾ ਤਾਂ ਹੁਣ ਟਾਈਮ ਹੋ ਗਿਆ ਹੈ। ਤੇ ਮੇਰਾ ਇਰਾਦਾ ਚਲੋ ਤਾਜ਼ਾ ਆਂਡਾ ਹੀ ਆਪਾਂ ਸਾਰਾ ਭੇਜਦੇ ਹਾਂ। ਪਹਿਲੀ ਗੱਲ ਹੁੰਦਾ ਆਪਣੇ ਕੋਲ ਤਾਜ਼ਾ ਹੀ ਆ ਕੋਈ, ਮਤਲਬ ਆਂਡਾ ਤਾਂ ਹੁਣ ਚਲੋ ਜਿਵੇਂ ਵੀ ਸਰਦੀ ਆ ਤੇ ਆਂਡਾ ਤਾਂ ਲੱਭਦਾ ਨਹੀਂ ਹੈਗਾ। ਤੇ ਜਿਹੜਾ ਵੀ ਮੇਰਾ ਭਰਾ ਦੇਸੀ ਆਂਡੇ ਖਾਣ ਦਾ ਸ਼ੌਕੀਨ ਆ, ਆਪਾਂ ਨੂੰ ਹੇਠ ਦਿੱਤੇ ਨੰਬਰ ਤੇ ਕਾਲ ਕਰ ਸਕਦਾ ਜੀ। ਤੇ ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।